ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਚੌਦਾਂ ਮਹੀਨਿਆਂ ਦੀ ਪੰਪੈਰੀਅਨ ਫੀਮੇਲ dog ਵਿਕਾਊ ਹੈ ਜੀ, ਵੈਕਸੀਨੇਸ਼ਨ ਹੋਈ ਹੈ, ਏਰੀਆ ਸ਼ਹਿਰ ਅੰਮ੍ਰਿਤਸਰ। ਰੇਟ ਵੀਰ ਨੇ ਦੱਸਣੀ, ਰੇਟ ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਪੰਜ ਸੌ ਪਚਵੰਜਾ ਉੱਨੀ ਨੌ ਸੌ ਉੱਨੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। Bolero ਗੱਡੀ ਵਿਕਾਊ ਹੈ ਜੀ, ਗੱਡੀ ਪਹਿਲੇ ਨਾਂ ਹੈ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਲਾਸਟ ਏਰੀਆ ਜੀ ਪਿੰਡ ਕੀਰੀ ਅਫਗਾਨਾ, ਕਾਹਨੂੰਵਾਨ, ਗੁਰਦਾਸਪੁਰ। ਨੌ ਲੱਖ ਰੁਪਏ ਗੱਡੀ ਦਾ ਰੇਟ ਹੈ ਜੀ। ਲਾਸਟ ਮਾਡਲ ਦੋ ਹਜ਼ਾਰ ਵੀਹ ਹੈ, ਪਹਿਲੇ ਨਾਂ ਹੈ ਜੀ, Bolero ਗੱਡੀ ਵਿਕਾਊ ਹੈ। ਚੁਰਾਸੀ ਦੋ ਸੌ ਉਨਾਸੀ ਤੇਰਾਂ ਪੰਜ ਸੌ ਚੌਂਤੀ, ਚੁਰਾਸੀ ਦੋ ਸੌ ਉਨਾਸੀ ਤੇਰਾਂ ਪੰਜ ਸੌ ਚੌਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਸਵਰਾਜ ਸੱਤ ਸੌ ਪੈਂਤੀ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਸਤਾਨਵੇਂ ਮਾਡਲ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਕੀ ਜੀ ਤੁਸੀਂ ਮਾਲਕ ਵੀਰ ਦੇ ਨਾਲ ਗੱਲ ਕਰਕੇ ਟਰੈਕਟਰ ਬਾਰੇ ਪੂਰੀ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, ਤਿਰਾਸੀ ਛੇ ਸੌ ਤਿੰਨ ਚੁਤਾਲੀ ਜ਼ੀਰੋ ਇਕਿਆਸੀ, ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਸਵਰਾਜ ਸੱਤ ਸੌ ਪੈਂਤੀ ਟਰੈਕਟਰ ਉੱਨੀ ਸੌ ਸਤਾਨਵੇਂ ਮਾਡਲ ਨੂੰ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਗੱਲ ਕਰਕੇ ਖਰੀਦ ਸਕਦੇ ਹੋ ਜੀ। alto ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਤਿੰਨ ਮਾਡਲ ਗੱਡੀ ਹੈ, ਪਾਸਿੰਗ ਦੋ ਹਜ਼ਾਰ ਸਤਾਈ ਤੱਕ ਹੈ ਜੀ, ਕਾਗਜ਼ ਪੂਰੇ ਨੇ, ਬਾਨਵੇਂ ਹਜ਼ਾਰ ਰੁਪਏ ਗੱਡੀ ਦਾ ਰੇਟ ਰੱਖਿਆ ਗਿਆ। ਏਰੀਆ ਬਠਿੰਡਾ ਜੀ, ਅਰਜੈਂਟ ਸੇਲ ਕਰਨੀ ਹੈ। alto ਗੱਡੀ ਦੋ ਹਜ਼ਾਰ ਤਿੰਨ ਮਾਡਲ, ਕਾਗਜ਼ ਪੂਰੇ ਨੇ ਜੀ, ਬਾਨਵੇਂ ਹਜ਼ਾਰ ਰੁਪਏ ਰੇਟ ਹੈ। ਬਾਕੀ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਉਣਹੱਤਰ ਚੁਰੰਜਾ ਛੇ ਸੌ ਨੌ। ਇਸ ਨੰਬਰ ਤੇ ਫੋਨ ਕਰਕੇ ਤੁਸੀਂ alto ਗੱਡੀ ਦੋ ਹਜ਼ਾਰ ਤਿੰਨ ਮਾਡਲ ਨੂੰ ਬਾਨਵੇਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। swift dzire ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ, ਫੈਮਿਲੀ ਕਾਰ ਹੈ ਜੀ, ਤਿੰਨ ਲੱਖ ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਗੱਡੀ ਪਹਿਲੇ ਨਾਂ ਹੈ ਜੀ, ਏਰੀਆ ਫਗਵਾੜਾ, ਜਲੰਧਰ। ਬਾਕੀ ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਾਕੀ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਅਠਾਨਵੇਂ ਇੱਕ ਸੌ ਤਰਤਾਲੀ ਚੁਹੱਤਰ ਇੱਕ ਸੌ ਇਕਵੰਜਾ ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ swift dzire ਗੱਡੀ ਦੋ ਹਜ਼ਾਰ ਪੰਦਰਾਂ ਮਾਡਲ ਤਿੰਨ ਲੱਖ ਦਸ ਹਜ਼ਾਰ ਚ ਖਰੀਦ ਸਕਦੇ ਹੋ। new holland ਛੱਤੀ ਤੀਹ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਹਰਿਆਣਾ ਨੰਬਰ, ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ, ਤਿੰਨ ਸਪੀਡ, ਏਰੀਆ Malout mandi. ਰੇਟ ਦੀ ਗੱਲ ਕਰੀਏ ਤਾਂ ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦੋ ਜੀ, ਪੂਰੀ ਓਕੇ ਰਿਪੋਰਟ ਹੈ ਟਰੈਕਟਰ। ਬਾਹਠ ਅੱਠ ਸੌ ਨੌ ਅਠੱਤਰ ਦੋ ਸੌ ਛਿਆਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ new holland ਛੱਤੀ ਤੀਹ ਟਰੈਕਟਰ ਦੋ ਹਜ਼ਾਰ ਤੇਰਾਂ ਮਾਡਲ ਚਾਰ ਲੱਖ ਪੱਚੀ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ।
Sonalika ਸੱਠ tractor ਵਿਕਾਊ ਹੈ ਜੀ, ਦੋ ਹਜ਼ਾਰ ਛੇ ਮਾਡਲ ਹੈ, ਢਾਈ ਲੱਖ ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਪਿੰਡ ਉਬੀਆਂ ਸੰਗਰੂਰ। ਤਿਹੱਤਰ ਚਾਰ ਸੌ ਅੱਠ ਤੀਹ ਛੇ ਸੌ ਸੋਲਾਂ ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਸੱਠ tractor ਢਾਈ ਲੱਖ ਰੁਪਏ ਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕੋਠੀ ਤੇ ਇੱਕ ਪਲਾਟ ਵਿਕਾਊ ਹੈ ਜੀ ਇਸ ਵੀਰ ਦਾ। ਇਹ ਵੀਰ ਨੇ ਕਿਤੇ ਹੋਰ ਸ਼ਿਫਟ ਹੋਣਾ ਜੀ, ਇਸ ਕਰਕੇ ਵੇਚ ਰਹੇ ਨੇ। ਇੱਕ ਕੋਠੀ ਤੇ ਇੱਕ ਪਲਾਟ ਵਿਕਾਊ ਆ। ਬਾਈ ਮਰਲੇ ਦੇ ਵਿੱਚ ਕੋਠੀ ਬਣੀ ਹੈ ਜੀ, ਤਿੰਨ ਰੂਮ, ਕਿਚਨ, ਲੋਬੀ ਪੂਰੀ ਵੱਡੀ, ਮੇਨ ਗੇਟ ਤੇ ਇੱਕ ਰੂਮ ਤੇ ਇੱਕ ਬਰਾਂਡਾ, ਵੱਡਾ ਸ਼ੈੱਡ, ਫੁੱਲ ਕੰਪਲੀਟ। ਰੇਟ ਹੈ ਪੈਂਤੀ ਲੱਖ ਰੁਪਇਆ। ਚਾਲੀ ਮਰਲੇ ਦਾ ਪਲਾਟ ਹੈ ਜੀ, ਅਠਾਰਾਂ ਫੁੱਟੀ ਰੋਡ ਤੇ, ਰੇਟ ਹੈ ਜੀ ਪੰਜਾਹ ਹਜ਼ਾਰ ਨੂੰ ਮਰਲਾ। ਏਰੀਆ ਜੀ ਪਿੰਡ ਮੰਡੇਰਨ ਬਾਲਾ ਮੋਗਾ। ਬਾਹਠ ਅੱਠ ਸੌ ਪੈਂਤੀ ਸੱਠ ਸੱਤ ਸੌ ਬਾਈ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੀ ਕੋਠੀ ਬਾਈ ਮਰਲੇ ਜਗ੍ਹਾ ਦੇ ਵਿੱਚ ਬਣੀ ਹੈ ਜਿਹੜੀ ਤੇ ਇੱਕ ਪਲਾਟ, ਇਹ ਤੁਸੀਂ ਦੋਨੇ ਚੀਜ਼ਾਂ ਇਸ ਵੀਰ ਦੇ ਨਾਲ ਇਹ ਨੰਬਰ ਤੇ ਗੱਲ ਕਰਕੇ ਖਰੀਦ ਸਕਦੇ ਹੋ। ਨੰਬਰ ਦੁਬਾਰਾ ਨੋਟ ਕਰ ਲਓ, ਬਾਹਠ ਅੱਠ ਸੌ ਪੈਂਤੀ ਸੱਠ ਸੱਤ ਸੌ ਬਾਈ, ਇਸ ਨੰਬਰ ਤੇ ਖਰੀਦ ਸਕਦੇ ਹੋ। ਇੱਕੀ ਏਕੜ ਖੇਤੀਬਾੜੀ ਵਾਲੀ ਜ਼ਮੀਨ ਵਿਕਾਊ ਹੈ ਜੀ। ਵਧੀਆ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈ ਜੀ, ਜ਼ਮੀਨ ਤੋਂ ਲੈ ਕੇ ਸੜਕ ਤੱਕ ਵੀਡੀਓ ਬਣਾਈ ਹੈ, ਬਹੁਤ ਸੋਹਣੀ ਵੀਡੀਓ ਬਣਾਈ ਹੈ ਇਸ ਵੀਰ ਨੇ। ਤੁਸੀਂ ਵੀ ਇਸ ਤਰ੍ਹਾਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਐਡ ਹੈ ਤੁਹਾਡੀ, ਵੀਡੀਓ ਬਣਾ ਕੇ, ਫੋਨ ਟੇਢਾ ਕਰਕੇ ਵੀਡੀਓ ਬਣਾਉਣੀ ਹੈ ਜੀ, ਭੇਜ ਸਕਦੇ ਹੋ। ਤੁਹਾਡੀ ਐਡ ਅਸੀਂ ਆਪਣੇ ਚੈਨਲ ਤੇ ਲਗਾ ਦਿਆਂਗੇ। ਤੇ ਗੱਲ ਕਰਦੇ ਹਾਂ ਆਪਾਂ, ਇੱਕੀ ਏਕੜ ਜ਼ਮੀਨ ਵਿਕਾਊ ਆ, ਖੇਤੀਬਾੜੀ ਵਾਲੀ ਜ਼ਮੀਨ ਹੈ ਜੀ, ਦੋ ਮੋਟਰਾਂ ਨੇ, ਰੋਡ ਦਾ ਫਰੰਟ ਹੈ ਜੀ, ਡੇਅਰੀ ਲਈ ਸ਼ੈੱਡ ਬਣਿਆ ਹੋਇਆ ਜੀ, ਦੋ ਪਾਣੀ ਵਾਲੇ ਡੱਗ ਬਣੇ ਹੋਏ ਨੇ, ਦੋ ਪਾਣੀ ਵਾਲੇ ਡੱਗ ਬਣੇ ਨੇ ਵਿੱਚ, ਦੋ ਨੈਟ ਹਾਊਸ ਨੇ, ਛੇ ਏਕੜ ਵਿੱਚ ਕਿੰਨੂ ਦਾ ਬਾਗ ਲੱਗਿਆ ਜੀ ਤੇ ਪੈਂਤੀ ਲੱਖ ਰੁਪਇਆ ਏਕੜ ਦਾ ਇਹਨਾਂ ਨੇ ਰੇਟ ਰੱਖਿਆ ਜੀ। ਏਰੀਆ ਹੈਗਾ ਜੀ ਚੌਧਰੀ ਬਾਸ ਹਿਸਾਰ ਹਰਿਆਣਾ, ਚੌਧਰੀ ਵਾਸ ਹਿਸਾਰ ਹਰਿਆਣਾ, ਚੌਧਰੀ ਵਾਸ ਰੇਲਵੇ ਸਟੇਸ਼ਨ ਰੋਡ ਹਾਈਵੇ ਤੋਂ ਦੋ ਕਿਲੋਮੀਟਰ ਦੂਰੀ ਤੇ। ਨੱਬੇ ਛੇ ਸੌ ਅੱਸੀ ਅਠਾਹਠ ਹਜ਼ਾਰ ਇਹ ਵੀਰ ਦਾ ਨੰਬਰ ਹੈ, ਇਹ ਨੰਬਰ ਨੋਟ ਕਰ ਲਓ ਜੀ, ਨੱਬੇ ਛੇ ਸੌ ਅੱਸੀ ਅਠਾਹਠ ਹਜ਼ਾਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਕੀ ਏਕੜ ਜ਼ਮੀਨ ਖੇਤੀਬਾੜੀ ਵਾਲੀ, ਪੂਰੀ ਟੌਪ ਦੀ ਜ਼ਮੀਨ ਹੈ, ਦੋ ਮੋਟਰਾਂ ਨੇ, ਰੋਡ ਦਾ ਫਰੰਟ ਹੈ ਜੀ, ਵਿੱਚ ਦੋ ਨੈਟ ਹਾਊਸ ਲੱਗੇ ਨੇ, ਦੋ ਪਾਣੀ ਵਾਲੇ ਡੱਗ ਬਣੇ ਨੇ, ਛੇ ਏਕੜ ਦੇ ਵਿੱਚ ਕਿੰਨੂ ਦਾ ਬਾਗ ਲੱਗੇ, ਪੈਂਤੀ ਲੱਖ ਰੁਪਏ ਏਕੜ ਦਾ ਰੇਟ ਰੱਖਿਆ ਗਿਆ। ਇਹ ਵੀਰ ਦੇ ਨਾਲ ਤੁਸੀਂ ਇਸ ਨੰਬਰ ਤੇ ਗੱਲ ਕਰਕੇ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ ਜੀ, ਨੱਬੇ ਛੇ ਸੌ ਅੱਸੀ ਅਠਾਹਠ ਹਜ਼ਾਰ, ਨੱਬੇ ਛੇ ਸੌ ਅੱਸੀ ਅਠਾਹਠ ਹਜ਼ਾਰ। ਇਸ ਨੰਬਰ ਤੇ ਫੋਨ ਕਰਕੇ ਇੱਕੀ ਏਕੜ ਜ਼ਮੀਨ ਪੈਂਤੀ ਲੱਖ ਏਕੜ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ।
ਸੋ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਜੇਕਰ ਕੋਈ ਵੀ ਐਡ ਕਰਵਾਉਣਾ ਚਾਹੁੰਦਾ ਹੋਵੇ, ਕਿਸੇ ਵੀ ਤਰ੍ਹਾਂ ਦੀ ਐਡ ਹੈ, ਤੁਸੀਂ ਇਸ ਵੀਰ ਦੇ ਵਾਂਗੂ ਜ਼ਮੀਨ ਹੈ, ਪਲਾਟ ਹੈ, ਕੋਠੀ ਹੈ, ਘਰ ਹੈ, ਕਿਸੇ ਵੀ ਤਰ੍ਹਾਂ ਦੀ ਐਡ ਹੈ ਤੁਹਾਡੀ, ਜਿਵੇਂ ਕਿ ਇਸ ਵੀਰ ਨੇ ਸੜਕ ਤੋਂ ਲੈ ਕੇ ਪੂਰੀ ਜ਼ਮੀਨ ਦੀ ਵੀਡੀਓ ਬਣਾ ਕੇ ਦਿਖਾਈ ਹੈ ਜੀ। ਬਹੁਤ ਸੋਹਣੀ ਵੀਡੀਓ ਬਣੀ ਹੈ। ਬਾਕੀ ਤੁਸੀਂ ਵਿੱਚ ਵੀਡੀਓ ਦੇਖ ਸਕਦੇ ਹੋ, ਬਾਗ ਵੀ ਦਿਖਾਇਆ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ, ਜਿਹਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਸਾਰਾ ਹੀ ਮਤਲਬ ਜੈਸੇ ਕਿ ਕੁਝ ਵਿੱਚ ਪਾਣੀ ਵਾਲਾ ਡੱਗ ਬਣਿਆ ਹੋਇਆ ਹੈ ਜਾਂ ਬਾਗ ਲੱਗਿਆ ਹੋਇਆ, ਇਹ ਸਾਰੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ। ਸੋ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਕਈ ਵੀਰ ਜੀ, ਜਿਹੜਾ WhatsApp number ਹੈ ਸਾਡਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਨੰਬਰ ਦੇ ਉੱਤੇ ਫੋਨ ਲਾ ਕੇ ਪੁੱਛਦੇ ਆ ਕਿ ਤੁਹਾਡੇ ਕੋਲ ਇੰਨੀ ਕਿੱਲੇ ਜ਼ਮੀਨ ਵਿਕਾਊ ਹੈ। ਸੋ ਵੀਰਾਂ ਨੂੰ ਇੱਕ ਗੱਲ ਹੋਰ ਦੱਸ ਦੇਈਏ ਜੀ, ਜਿੱਥੇ ਤੁਸੀਂ ਜਿਹੜੀ ਚੀਜ਼ ਦੀ ਐਡ ਦੇਖੀ ਹੈ, ਉਹ ਵੀਡੀਓ ਰੋਕ ਲਓ, ਉਹਦਾ ਸਕਰੀਨਸ਼ਾਟ ਲਓ, ਉਹਦੇ ਤਾਹਾਂ ਵਾਲੀ ਸਾਈਡ ਸਾਰੀ ਜਾਣਕਾਰੀ ਦੇ ਨਾਲ ਮਾਲਕਾਂ ਦੇ ਨੰਬਰ ਦਿੱਤੇ ਹੁੰਦੇ ਨੇ, ਉਸ ਤੇ ਗੱਲ ਕਰਿਆ ਕਰੋ। ਇੱਕ ਹੋਰ ਗੱਲ ਹੈ ਜੀ ਕਿਸਾਨ ਵੀਰਾਂ ਵਾਸਤੇ, ਜਿਹੜੇ ਵੀ ਵੀਰ ਭੈਣ ਮੇਰੇ ਐਡ ਕਰਵਾਉਣ ਦੇ ਚਾਹਵਾਨ ਨੇ, ਬੇਨਤੀ ਹੈ ਜੀ, ਉਹਨਾਂ ਹੀ ਵੀਰਾਂ ਦੀ ਐਡ ਲਾਈ ਜਾਊਗੀ ਜੋ ਵੀਡੀਓ ਬਣਾ ਕੇ ਭੇਜਣਗੇ। ਕਈ ਵਾਰੀ ਵੀਰ ਕਾਪੀ ਦੇ ਉੱਤੇ ਲਿਖ ਕੇ ਸਾਨੂੰ ਭੇਜ ਦਿੰਦੇ ਨੇ ਤੇ ਨਾ ਕੋਈ ਫੋਟੋ ਨਾ ਕੋਈ ਵੀਡੀਓ ਹੁੰਦੀ ਹੈ। ਸੋ ਉਹਨਾਂ ਦੀ ਹੀ ਐਡ ਲਾਈ ਜਾਊਗੀ ਜੋ ਵੀਡੀਓ ਬਣਾ ਕੇ ਸਾਨੂੰ ਤੇ ਫੋਟੋਆਂ ਨਾਲ ਸੈਂਡ ਕਰਨਗੇ ਸਾਰੀ ਜਾਣਕਾਰੀ। ਸੋ ਜਾਣਕਾਰੀ ਦੇਣਾ ਵੀ ਜ਼ਰੂਰੀ ਹੈ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਘਰ ਬੈਠੇ ਆਸਾਨੀ ਦੇ ਨਾਲ ਸੇਲ ਹੋ ਸਕੇ। ਸੋ ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵਾਰੀ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ, ਇਸ ਕਰਕੇ ਕੋਈ ਚੀਜ਼ ਸੇਲ ਨਹੀਂ ਹੁੰਦੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਮਾਰਕੀਟ ਦੇ ਹਿਸਾਬ ਨਾਲ ਜ਼ਰੂਰ ਰੱਖਿਆ ਕਰੋ ਜੀ। ਤੇ ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਸਪੋਰਟ ਕਰੋਗੇ। ਤੇ ਜਿਹੜੇ ਵੀਰ ਵੀਡੀਓ ਨੂੰ ਡੇਲੀ ਸ਼ੇਅਰ ਕਰਦੇ ਨੇ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤਾਂ ਕਿ ਇਹ ਵੀਡੀਓ ਹੋਰ ਕਿਸਾਨ ਵੀਰਾਂ ਭੈਣਾਂ ਤੱਕ ਪਹੁੰਚ ਸਕੇ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਸੋ ਵੀਡੀਓ ਨੂੰ ਇੱਕ ਲਾਈਕ, ਇੱਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਐਡ ਕਰਵਾਉਣ ਦੇ ਲਈ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਹੀ ਰਹਿੰਦਾ। ਇਹ ਤੇ ਪੰਜ ਤੋਂ ਸੱਤ ਫੋਟੋਆਂ ਤੇ ਪ੍ਰੋਪਰ ਵੀਡੀਓ ਬਣਾ ਕੇ ਭੇਜੋ ਜੀ। ਜਿਹੜਾ ਵੀਰ ਕੋਈ ਲਿਖ ਕੇ ਭੇਜੂਗਾ, ਉਹਦੀ ਐਡ ਨਹੀਂ ਲਈ ਜਾਊਗੀ। ਸੋ ਵੀਡੀਓ ਬਣਾ ਕੇ ਭੇਜਣਾ ਜ਼ਰੂਰੀ ਹੈ ਜੀ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਪਰ ਵੀਡੀਓ ਪੂਰੀ ਦੇਖਿਓ ਜੀ, ਸਾਰੀ ਜ਼ਮੀਨ ਦਿਖਾਈ ਹੋਈ ਹੈ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।